ਕੋਈ ਕਾਰਵਾਈ ਹੁੰਦਾ ਨਾ ਕਰਦੇ ਮਰਾ ਜੀ ਗਰੀਬ ਬੰਦੇ ਆ ਯਾਰ ਮੇਰਾ ਤੇ ਰੇਲਾ ਖਰੇ हा oh, yeah. ਨਰਨਾਉਂ ਜਗਰਾਤ ਸਿੰਘ ਰਾਜੀਬਾਈ ਠੀਕ ਹੈ ਤਾਂ ਉਹ ਜਿਹੜੀ ਹੈ ਘਰ ਨਾਲ ਹੀ ਇਹ ਕੋਈ ਕੁੱਤੀ ਦਾ ਰੌਲਾ ਸੀ ਇਹਨਾਂ ਦਾ ਕੋਈ ਤੇ ਮੁਲਾਜ਼ਮ ਵੀ ਆਏ ਨੇ ਅਸੀਂ ਘੁੰਮਣਾ ਸੀ ਉਸ ਟਾਈਮ ਤੇ ਸਾਡੇ ਸਾਹਮਣੇ ਜਿਹੜੀ ਮੁਲਾਜ਼ਮਾਂ ਦੇ ਸਾਹਮਣੇ ਵੀ ਇਹਨੂੰ ਵਿਚਾਰ ਨੂੰ ਕੁੱਟ ਮਾਰ ਕਰਦੇ ਸੀਗੇ ਤੇ ਇਹ ਲੁਕ ਗਿਆ ਵਿਚਾਰਾ ਕਿਤੇ ਉਦੋਂ ਬਾਅਦ ਦੇ ਵਿੱਚ ਉਹ ਚਲੇ ਗਏ ਇਹਨੂੰ ਮੁਲਾਜ਼ਮਾਂ ਕਹਿੰਦੇ ਪਰੇ ਹੋ ਜਾ ਇਹ ਵੀ ਵਿਚਾਰਾ ਪਰੇ ਹੋ ਗਿਆ ਉਹ ਇੱਧਰ ਨੂੰ ਆ ਗਏ ਅਸੀਂ ਪਿੱਛੋਂ ਚਲੇ ਗਏ ਜੀ ਆ ਘਟਨਾ ਤੋਂ ਉਸ ਟਾਈਮ ਤਾਂ ਸੱਜੇ 8 ਵਜੇ ਟਾਈਮ ਸੀਗਾ ਜੀ ਤੇ ਆ ਘਟਨਾ ਨੂੰ ਨਹੀਂ ਪਤਾ ਇਹ ਬਾਅਦ ਹੋਈ ਹੈ ਜੀ ਤਹੇਲ ਦੀ ਜਾਵੇਗਾ ਨਹੀਂ ਆਦਾ ਨਾ ਪੇ 8:00 ਵਜੇ 11:00 ਵਜੇ ਦਾ ਟਾਈਮ ਚਲੋ ਕੋਲ ਕਾਰਜ ਨੂੰ ਵੱਲੋਂ ਕੀ ਕਾਰਵਾਈ ਇਹਦਾ ਮੁਲਾਜ਼ਮਾਂ ਕਹਿੰਦੇ ਜੀ ਪਰਚਾ ਦਵਾਂਗੇ ਸੀ ਉਹਨਾਂ ਦੇ ਤੇ ਬਾਕੀ ਇਹਨਾਂ ਦਾ ਜਿਹੜਾ ਉਹ ਸਾਮਾਨ ਹੈ ਚਕਾਉਣਗੇ ਇਹ ਸਾਮਾਨ ਜੀ ਦਾ ਮਰਜ਼ੀ ਚ ਆਏ ਨਾਲ ਚਾਏ ਉਹਨਾਂ ਦਾ ਉਰੋਂ ਖਾਲੀ ਕਰਾਉਣਗੇ ਜੀ ਜਗਾ ਵਾਈ ਗੁਰਜੀਕਾ ਖਾਲਸਾ ਵਾਈ ਗੁਰਜੀ ਕੀ ਪਤਾ ਹੈ ਜੀ ਇਹ ਆਪਣਾ ਜੀ ਨਹਿਰ ਤੇ ਜੀ ਗੜੀ ਗੜੀ ਵਾਲੀ ਨਹਿਰ ਤੇ ਪੜਾ ਲਾਇਆ ਜੀ ਇੱਥੇ ਨਾ ਆਪਣੇ ਸਿੰਘ ਚਲੋ ਹੈ ਤਾਂ ਆਪਣੇ ਬਾਗ ਮੇਰਾ ਨਾਮ ਅਜਰ ਸਿੰਘ ਆ ਜੀ ਪਿੰਡ ਮੇਰਾ ਮੁਗਲੇ ਵਾਲਾ ਜੀ ਕਿਹੜੀ ਰਾਤ ਕੱਤਣਾ ਹੋ ਇਹ ਕਿੰਨੇ ਕ ਵਜੇ ਕਰ ਇਹ 9 ਦਾ 10:00 ਵਜੇ ਦੀ ਆ ਜੀ ਕੀ ਗੱਲਬਾਤ ਕੀ ਹੋਈ ਆ ਗੱਲਬਾਤ ਇੱਕ ਕੁੱਤੀ ਛੋਟੀ ਜੀ ਉਹ ਰੱਖ ਗਈ ਸੀਗੀ ਇੱਥੇ ਮੇਰੇ ਕੋਲ ਛੱਡ ਗਈ ਸੀ ਮੈਂ ਨਾਲ ਕਿਹਾ ਵੀ ਇਹ ਕੁੱਤੀ ਨਾ ਛੱਡੋ ਇੱਥੇ ਤੁਸੀਂ ਇਹਦਾ ਰੋਡ ਚੱਲਦਾ ਈ ਅੰਡ ਸੀਗੀ ਉਹ ਬੱਚਾ ਸੀਗਾ ਕਿੰਨੇ ਕ ਸਮੇਂ ਉਹ 2 ਮਹੀਨੇ ਦੀ ਹੋਣੀ ਆ ਜੀ ਕੁੱਤੀ ਸੀਗੀ ਉਹ ਕੁੱਤੀ ਉਰੇ ਪਰੇ ਹੋ ਗਈ ਸਾਡੇ ਸੁੱਤੇ ਪਏ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਿਆ ਕਿ ਕਿੱਥੇ ਚਲ ਗਈ ਇੱਕ ਦਿਨ ਪਿੰਡ ਦੇ ਵਿੱਚ ਵੀ ਚਲ ਗਈ ਸਾਨੂੰ ਫੋਨ ਕੀਤਾ ਸੰਘਨੇ ਅਸੀਂ ਤਾਂ ਲੋ ਚੱਕ ਕੇ ਲਿਆਂਦੀ ਅੰਦਰੋਂ ਜਾ ਕੇ ਉਹ ਕੁੱਤੀ ਵਿੱਚ ਹੀ ਬਸ ਉਹਨਾਂ ਨੇ ਕਲੇਸ਼ ਕੀਤਾ ਮੇਰੇ ਛੋਟੀਆਂ ਮਾਰੀਆਂ ਮੈਨੂੰ ਅੰਦਰ ਜਾ ਕੇ ਫੜ ਲਿਆ ਜੀ ਤੰਬੂ ਦੇ ਉੱਥੋਂ ਮੈਂ ਫਿਰ ਛੁੱਟ ਕੇ ਇੱਧਰੋਂ ਭੱਜਿਆ ਜੀ ਫਿਰ ਮੈਂ ਇੱਕ ਉੱਥੇ ਜਾ ਕੇ 112 ਡਾਇਲ ਕੀਤਾ ਜੀ ਮੁਲਾਜ਼ਮਾਂ ਨਾਲ ਗੱਲਬਾਤ ਹੋਈ ਉਹਨਾਂ ਨੇ ਮੇਰਾ ਨੰਬਰ ਲਿਆ ਮੇਰਾ ਨਾਂ ਨੂੰ ਕੁੱਛ ਕੇ ਜੀ ਉਹਨਾਂ ਨੇ ਫਿਰ ਉਹਨਾਂ ਮਾਚਵਾਲੇ ਖਾਣੇ ਦੇ ਵਿੱਚ ਫੋਨ ਕੀਤਾ ਉੱਥੋਂ ਫਿਰ ਮੁਲਾਜ਼ਮ ਆਇਆ ਜੀ ਮੁਲਾਜ਼ਮਾਂ ਦੇ ਹੁੰਦੇ ਹੋਏ ਵੀ ਮੈਨੂੰ ਮਤਲਬ ਮਾਰਨ ਪੈਂਦੇ ਸੀ ਜੀ ਮੈਨੂੰ ਮਲਾਜਮਾ ਨੇ ਬਚਾਇਆ ਜੀ ਗੱਡੀ ਚ ਬਾੜ ਕੇ ਮੈਨੂੰ ਫੇਰ ਪਰੇ ਛੱਡ ਗਏ ਮੈਨੂੰ ਕਹਿੰਦੇ ਵੀ ਤੂੰ ਸਾਈਡ ਤੇ ਹੋ ਜਾ ਹਜੇ ਵੀ ਇਹ ਇਹਨਾਂ ਦਾ ਪਤਾ ਕੋਈ ਨਹੀਂ ਕੀ ਕੀ ਕਰਨੇ ਉਹਨਾਂ ਨੇ ਜੋ ਅੱਗ ਲਾ ਗਏ ਫਿਰ ਮੋਟਰਸਾਈਕਲ ਬਾਅਦ ਉਹ ਫੁੰਡ ਤੋਂ ਕੱਢ ਗਏ ਜੀ ਉਹ ਅੱਗ ਉਹਨਾਂ ਨੇ ਮੋਟਰਸਾਈਕਲ ਅੰਦਰ ਲਾਇਆ ਹੁੰਦਾ ਜੀ ਮੇਰਾ ਲੋਕ ਲਾ ਕੇ ਉਹਨਾਂ ਨੇ ਮੋਟਰਸਾਈਕਲ ਬਾਹਰ ਖਿੱਚਿਆ ਬਾਹਰ ਖਿੱਚ ਕੇ ਇਹਦੇ ਉੱਤੇ ਪਰਾਲੀ ਸਿੱਟ ਕੇ ਅੱਗ ਲਾਤੀ ਮੈਂ ਉਹ ਪਰੇ ਖੜ ਕੇ ਦੇਖਦਾ ਸੀ ਫਿਰ ਮੈਂ ਮਲਾਜਮਾ ਨੂੰ ਫੋਨ ਕੀਤਾ ਮੈਂ ਕਹਿੰਦਾ ਜੀ ਪਤਾ ਨਹੀਂ ਤਾਂ ਮੋਟਰਸਾਈਕਲ ਨੂੰ ਅੱਗ ਲਾਈ ਪਤਾ ਨਹੀਂ ਤੰਬੂ ਨੂੰ ਵੀ ਲਾਟਾਂ ਨਿਕਲਦੀਆਂ ਹੋ ਇੱਦਾਂ ਕੋਨਾ ਬੰਦੇ ਦੋ ਜੀ ਹੈ ਜੀ ਇੱਕ ਤਾਂ ਹੀ ਜਗਤਵਿੰਦਰ ਸਿੰਘ ਜਾਦੂ ਕਹਿੰਦੇ ਆ ਮੁੱਤੋਂ ਪਿੰਡ ਆ ਜੀ ਇੱਕ ਉਹਦੇ ਨਾਲ ਗਗਨਦੀਪ ਆ ਜੀ ਉਹ ਹੈਗਾ ਜੀ ਆਪਣੇ ਦੂਜੇ ਪਿੰਡ ਦਾ ਬੋਸ਼ਕਾਵਾਦ ਉਹਦੇ ਸਾਥੀ ਹੋਏ ਨਹੀਂ ਸਾਥੀ ਚਲੋ ਹੈ ਤਾਂ ਬਾਣੇ ਵਾਲੇ ਦਾ ਸਾਰੇ ਭਰਾ ਹੀ ਹੁੰਦੇ ਆ ਜੀ ਪਰ ਇਹਨਾਂ ਨੇ ਸਾਡੇ ਨਾਲ ਵਧੇਕੀ ਬਹੁਤ ਤਕੜੀ ਕੀਤੀ ਹੈ ਉਹ ਆਹ ਦਾਰੂ ਕੀਤੀ ਹੈ ਕਿ ਕਿ ਵਿਚ ਰੋਲਾ ਆ ਟੂਰੀ ਪਿੱਛੇ ਹੋਇਆ ਜੀ ਇਹ ਕੰਮ ਕੀ ਕਰਦੇ ਰਹੇ ਉਹ ਕੰਮ ਉਹਨਾਂ ਨੇ ਕਾੜਨੀ ਵਾਲੇ ਦੁੱਧ ਲਾਇਆ ਸਮਰਾਲੇ ਖਾਣੇ ਦੇ ਸਾਹਮਣੇ ਤੇ ਜਿਹੜੀਆਂ ਰਸ਼ਨ ਬੋਲੋ ਠੀਕ ਅਸੀਂ ਤਾਂ ਇਹੀ ਕਹਿੰਨੇ ਆ ਵੀ ਸਾਨੂੰ ਤਾਂ ਹਜੇ ਵੀ ਖਤਰਾ ਹੀ ਫੋਨ ਆ ਰਹੇ ਨੇ ਉਹਨਾਂ ਦੇ ਤਾਂ ਤਾਂ ਕਹਿੰਦੇ ਧਮਕੀਆਂ ਫੁੱਲ ਦਿੰਦੇ ਆ ਕਹਿੰਦਾ ਤੈਨੂੰ ਦੇਖਣਾ ਹੀ ਦੇਖਣਾ ਮੈਂ ਇਹਨਾਂ ਨੂੰ ਇਹ ਵੀ ਪੁੱਛਿਆ ਵੀ ਮੈਂ ਕਹਾ ਭਾਈ ਮੇਰਾ ਕਸੂਰ ਤਾਂ ਦੱਸੋ ਕੀ ਆ ਮੈਂ ਥੋੜਾ ਜਾਂ ਕੋਈ ਪੈਸਾ ਦੱਪਿਆ ਜਾਂ ਤੁਹਾਨੂੰ ਮੈਂ ਕੋਈ ਮਾੜਾ ਕੀਤਾ ਤੁਹਾਡਾ ਆਪਾਂ ਤਾਂ ਤੁਹਾਨੂੰ ਮੈਂ ਪੈਸੇ ਵੀ ਦਿੰਦਾ ਰਿਆਂ ਪਾਪਾ ਜੀ ਇੱਥੇ ਤੁਹਾਨੂੰ ਪਤਾ ਕਿੰਨੀ ਕਮਾਈ ਆ ਦਾਦਾ ਰੁਪਏ ਕਿੱਥੇ ਗਏ ਠੀਕ ਆ ਨਾ ਮੈਂ ਤਾਂ ਕਾਮ ਸੇਵਾ ਚ ਸਰੀਏ ਦਾ ਕੰਮ ਕਰਦਾ ਹੀ ਪਾਪਾ ਜੀ ਆਪਣਾ ਪੇਂਟ ਦਾ ਕੰਮ ਆ ਮਾਦਾ ਕਾਮ ਸੇਵਾ ਚ ਰਹਿਆ ਹਾਂ ਗੁਰੂ ਘਰਾਂ ਚ ਆ ਬਾਣਾ ਰੰਨਾ ਇਹ ਰੋਣ ਜਿਹੜੀ ਸਰੂਪੀ ਹੈ ਨਾ ਜੀ ਸ਼ਸਤਰ ਬਾਬਾ ਜੀ ਇੱਕ ਮੇਰੀ ਨਾਗਣੀ ਹੈ ਜੀ ਉਹਨਾਂ ਕੋਲ ਤੇ ਇੱਕ ਖੰਡਾ ਆ ਜੀ ਕੀ ਕੋਈ ਕੋਈ ਖਾਤੀ ਆ ਮੈਂ ਜੀ ਰਿਪੋਰਟ ਦੂਜੇ ਫੋਨੇ ਕੀਤਾ ਤਾਂ ਜੀ ਅਜੇ ਮੈਂ ਮੈਨੂੰ ਮੈਂ ਕਰਦਾ ਮੈਂ ਘਰ ਰੋਜ਼ ਮੈਂ ਜੀ ਇੱਥੋਂ ਮੈਨੂੰ 11:00 ਵਜੇ ਮੈਂ ਉਥੇ ਕਿਸੇ ਹੋਲ ਜਾ ਕੇ ਸੁੱਤਾ ਪੇਸਤਰਾ ਲੈ ਕੇ ਬੱਬਾ ਜੀ ਮੈਂ ਠੰਡ 'ਚ ਸੁੱਤਾ ਰਾਰ ਮੇਰੇ ਹੱਲਪ 'ਚ ਹਜੇ ਵੀ ਦਰਦ ਹੋ ਰਿਹਾ ਜੀ ਤੇਰ ਤੇ ਦਰਦ ਹੋ ਰਿਹਾ ਇੱਥੇ ਉਹਨਾਂ ਨੇ ਨਸ਼ਾ ਕੀ ਕਰਾ ਜੀ ਯਾਰ ਸਭ ਕੀ ਮਾਮਲਾ ਜੀ ਇਹ ਰਾਤ ਹੋਇਆ ਜੀ ਇੱਥੇ ਇੱਕ ਨਾਜਰ ਆ ਜੇ ਟੈਂਟ ਲਾਇਆ ਸੀ ਇਹਨਾਂ ਨਾਲ ਵਿੱਚ ਝਗੜਾ ਹੋਇਆ ਤੇ ਇੱਕ ਬਾਈਕ ਨੂੰ ਅੱਗ ਵੀ ਲੱਗ ਗਈ ਇਹ ਕਿੰਨੇ ਵਜੇ ਘਟਨਾ ਲੱਗ ਜੀ ਰਾਤ 1:30 10:00 ਵਜੇ ਦੀ ਗੱਲ ਹੈ ਜੀ ਆਪਸ ਵਿੱਚ ਲੜਾਈ ਨੂੰ ਵੀ ਪਹਿਲਾਂ ਦੇਖੋ ਜੀ ਸਟੇਟਮੈਂਟ ਲਿਖਣੀ ਆ ਸਟੇਟਮੈਂਟ ਦੇ ਆਧਾਰ ਤੇ ਅੱਗੇ ਸਹੀ ਕਾਰਵਾਈ ਕਰਾਂਗੇ ਉਹਦੇ ਵਿੱਚ ਸਾਰਾ ਕੁਝ ਹੀ ਪਤਾ ਲੱਗ ਜਾਣਾ ਜੀ ਕੀ ਰੰਜਿਸ਼ ਸੀ ਕੀ ਕਰ ਰਹੇ ਇਹਨਾਂ ਨੇ ਇਹ ਕੋਈ ਗੱਲ ਦਾ ਰਸ ਹੋਇਆ ਪੁਲਿਸ ਮਾਮਲੇ ਤਰੀ ਇਹ ਸਟੇਟਮੈਂਟ ਵੀ ਹੀ ਲਿਖਾਣੀ ਆ ਉਹਨਾਂ ਨੂੰ ਰਾਤ ਅਸੀਂ ਕਹਿੰਦਾ ਸੀ ਵੀ ਸਟੇਟਮੈਂਟ ਲਿਖਾ ਦਿਓ ਮੋਟਰ ਕਿਹੜਾ ਜੀ ਇਹ ਹੈ ਪਰਟੀਨਾ ਮੋਟਰ ਹੈ ਕਿੰਨੇ ਵਾਰੀ ਕੰਪਲੇਂਟ ਆਈ ਹੈ ਇਹ ਸਾਡੇ ਕੋਲ 8:30 ਵਜੇ ਸਾਨੂੰ ਕਾਲ ਆਈ ਸੀ ਅਸੀਂ ਆ ਗਏ ਸੀ ਉਸ ਤੋਂ ਬਾਅਦ ਉਹਨਾਂ ਨੇ ਟਾਈਮ ਦੇ ਤਾਂ ਫਿਰ ਆਏ ਨਹੀਂ ਅਜੇ ਵੀ ਇਹਨਾਂ ਦੀ ਬੇਟੀ ਕਰ ਰਹੇ ਆ ਅਸੀਂ ਉਹਨਾਂ ਨੇ ਬਿਆਨ ਖਾਦਾ ਫਿਰ ਅੱਗੇ ਕਾਰਵਾਈ ਸ਼ੁਰੂ ਹੋ ਜਾਣੀ ਹੈ